ਜਿੱਥੇ ਸਾਰੇ ਲੋਕ ਦੀਵਾਲੀ ਦਾ ਤਿਉਹਾਰ ਮਨਾ ਰਹੇ ਨੇ, ਘਰ ਘਰ ਵਿੱਚ ਖੁਸ਼ੀਆਂ ਨੇ, ਉੱਥੇ ਹੀ ਬਟਾਲਾ ਦੇ ਨੇੜਲੇ ਪਿੰਡ ਸਾਗਰਪੁਰਾ ਦਾ ਇੱਕ ਪਰਿਵਾਰ ਆਪਣੇ ਲਾਪਤਾ ਮਾਸੂਮ ਬੱਚੇ ਦੀ ਉਡੀਕ ਕਰ ਰਿਹਾ ਹੈ। ਇਸ ਮੌਕੇ ਜਾਣਕਾਰੀ ਦਿੰਦਿਆਂ ਲਾਪਤਾ ਬੱਚੇ ਦੇ ਪਿਤਾ ਕੈਪਟਨ ਅਤੇ ਮਾਤਾ ਮਨਪ੍ਰੀਤ ਨੇ ਆਪਣਾ ਦੁੱਖ ਸਾਂਝਾ ਕੀਤਾ ਹੈ। ਉਹਨਾਂ ਦੱਸਿਆ ਹੈ ਕਿ ਉਹਨਾਂ ਦਾ ਬੇਟਾ ਅਮਰਜੀਤ ਉਰਫ ਅਰਬ ਲਾਪਤਾ ਹੈ, ਜਿਸ ਦੀ ਉਮਰ ਤੇਰਾਂ ਸਾਲ ਹੈ। ਉਹ ਬੀਤੇ ਸਤਾਰਾਂ ਅਕਤੂਬਰ ਦੀ ਸ਼ਾਮ ਨੂੰ ਘਰੋਂ ਗਿਆ ਸੀ, ਪਰ ਅਜੇ ਤੱਕ ਵਾਪਸ ਨਹੀਂ ਆਇਆ। ਉਹਨਾਂ ਦੱਸਿਆ ਹੈ ਕਿ ਉਹਨਾਂ ਨੇ ਸਾਰੇ ਰਿਸ਼ਤੇਦਾਰਾਂ ਅਤੇ ਬੱਚੇ ਦੇ ਸਾਰੇ ਦੋਸਤਾਂ ਕੋਲੋਂ ਵੀ ਪੁੱਛ ਲਿਆ, ਪਰ ਉਸ ਬਾਰੇ ਕਿਸੇ ਨੂੰ ਕੁਝ ਵੀ ਨਹੀਂ ਪਤਾ। ਉਹਨਾਂ ਨੇ ਇਸ ਸੰਬੰਧੀ ਚੌਂਕੀ ਵਿੱਚ ਦਰਖਾਸਤ ਵੀ ਦਿੱਤੀ ਹੈ। ਪੁਲਿਸ ਆਪਣੇ ਤੌਰ ਤੇ ਉਸ ਦੀ ਭਾਲ ਕਰ ਰਹੀ ਹੈ। ਇਸ ਮੌਕੇ ਬੱਚੇ ਦੇ ਪਿਤਾ ਨੇ ਵਿਧਾਇਕ ਸ਼ੈਰੀ ਕਲਸੀ ਅਤੇ ਬਟਾਲਾ ਪੁਲਿਸ ਨੂੰ ਬੇਨਤੀ ਕੀਤੀ ਹੈ ਕਿ ਉਹਨਾਂ ਦੇ ਬੱਚੇ ਨੂੰ ਲੱਭ ਕੇ ਉਹਨਾਂ ਦੇ ਹਵਾਲੇ ਕੀਤਾ ਜਾਵੇ। ਉਹਨਾਂ ਨੇ ਕਿਹਾ ਹੈ ਕਿ ਕਈ ਲੋਕਾਂ ਵੱਲੋਂ ਦੱਸਿਆ ਗਿਆ ਹੈ ਕਿ ਉਸ ਨੂੰ ਆਖਰੀ ਵਾਰ ਬਟਾਲਾ ਬੱਸ ਸਟੈਂਡ ਅਤੇ ਰੇਲਵੇ ਸਟੇਸ਼ਨ ਤੇ ਦੇਖਿਆ ਗਿਆ ਸੀ। ਇਸ ਮੌਕੇ ਪਰਿਵਾਰ ਨੇ ਆਪਣਾ ਇੱਕ ਮੋਬਾਈਲ ਨੰਬਰ ਵੀ ਦਿੱਤਾ ਹੈ ਤੇ ਬੇਨਤੀ ਕੀਤੀ ਹੈ ਕਿ ਜੇਕਰ ਕਿਸੇ ਨੂੰ ਉਹਨਾਂ ਦੇ ਪੁੱਤਰ ਦਾ ਪਤਾ ਲੱਗਦਾ ਹੈ ਤਾਂ ਇਸ ਮੋਬਾਈਲ ਨੰਬਰ ਤੇ ਸੰਪਰਕ ਕੀਤਾ ਜਾਵੇ। ਇਸ ਵੇਲੇ ਹੋਰ ਕੀ ਕੁਝ ਕਿਹਾ ਗਿਆ ਹੈ, ਤੁਸੀਂ ਵੀ ਸੁਣੋ। Jan Hetaishi ਦੇ ਲਈ ਸਾਡੇ ਸਹਿਯੋਗੀ ਲਵਪ੍ਰੀਤ ਸਿੰਘ ਖੁਸ਼ੀਪੁਰ।
ਪਿੰਡ ਮੇਰਾ ਸਾਗਰਪੁਰ, ਕਾਹਨੂੰਵਾਨ ਰੋਡ, ਬਟਾਲਾ ਹੈ। ਉਹਦਾ ਨਾਮ ਉੱਦਾਂ ਦਾ ਘਰ ਚ ਉਹਨੂੰ ਅਰਬ ਵੀ ਕਹਿੰਦੇ ਆ ਤੇ ਨਾਂ ਉਹਦਾ ਹੈਗਾ ਅਮਰਜੀਤ। ਸਕੂਲ ਦਾ ਨਾਮ ਅ- ਅਮਰਜੀਤ ਹੈ। ਹਾਂਜੀ, ਉਮਰ ਉਹਦੀ ਹੈਗੀ ਤੇਰਾਂ ਸਾਲ। ਇਹ ਹੋ ਗਿਆ ਕੋਈ ਸਤਾਰਾਂ ਤਰੀਕ ਸ਼ਾਮ ਸਾਢੇ ਪੰਜ ਛੇ ਵਜੇ ਦੇ ਵਿੱਚ। ਨਹੀਂ ਨਹੀਂ, ਕੋਈ ਇਦਾਂ ਦੇ ਕੋਈ ਗੱਲਬਾਤ ਨਹੀਂ ਹੋਈ। ਜਾਂਦਾ ਖੇਡ ਖੂਡ ਕੇ ਆ ਜਾਂਦਾ ਰਿਹਾ ਸੀ, ਅੱਗੇ ਆ ਜਾਂਦਾ ਰਿਹਾ ਖੇਡਾ। ਫਸਟ ਟਾਈਮ ਜਿਹੜਾ ਮਤਲਬ ਰਾਤ ਦਾ ਬਾਹਰ ਰਿਹਾ। ਪੜ੍ਹਦਾ ਹੀ, ਪਰ ਸਕੂਲੋਂ ਮਤਲਬ ਉਹਨੂੰ ਨਹੀਂ ਮਤਲਬ ਜਵਾਬ ਮਤਲਬ ਦਿੱਤਾ ਗਿਆ ਸੀ। ਉਹਨੇ ਕੱਚੇ ਪੀਲੇ ਰੰਗ ਦੀ ਟੀ-ਸ਼ਰਟ ਪਾਈ ਅੱਧੀ ਬਾਂਹ ਵਾਲੀ, ਪੈਰੀ ਕੈਂਚੀ ਚੱਪਲ ਨੀਲੇ ਕਲਰ ਦੀ, ਜੀਨ ਦੀ ਪੈਂਟ ਪਾਈ ਹੋਈ ਹੈ। ਹਾਂਜੀ, ਮੋਬਾਈਲ ਮੇਰਾ ਹੈਗਾ ਅਠੱਤਰ ਤਿੰਨ ਬਹੱਤਰ ਵੀਹ ਇੱਕ ਇਕਹੱਤਰ। ਮੈਂ ਫਿਰ ਤੋਂ ਰਿਪੀਟ ਕਰਦਾ, ਅਠੱਤਰ ਤਿੰਨ ਬਹੱਤਰ ਵੀਹ ਇੱਕ ਇਕਹੱਤਰ। ਲਾਸਟ ਵਾਰੀ ਤਾਂ ਨਹੀਂ, ਫਿਲਹਾਲ ਮੈਨੂੰ ਬੱਸ ਸਟੈਂਡ ਵਿੱਚ ਕਹਿੰਦੇ, ਕਈ ਕਹਿੰਦੇ ਵੇਖਿਆ ਵਾ, ਸਟੇਸ਼ਨ ਤੇ ਕਹਿੰਦੇ ਵੇਖਿਆ ਹੋਇਆ ਵਾ। ਕੰਪਲੇਂਟ ਵੀ ਕੀਤੀ ਹੋਈ ਹੈ। ਮੈਂ ਇਹੀ ਕਹਿਣਾ ਚਾਹੁੰਦਾ ਵੀ ਪ੍ਰਸ਼ਾਸਨ ਅੱਗੇ ਮੇਰੀ ਬੇਨਤੀ ਹੈ ਵੀ ਮੇਰਾ ਬੱਚਾ ਜਲਦ ਤੋਂ ਜਲਦ ਲੱਭਿਆ ਜਾਵੇ।
ਮੇਰਾ ਨਾਮ ਮਨਪ੍ਰੀਤ ਹੈ, ਸਾਗਰਪੁਰੇ ਦੇ ਰਹਿਣ ਵਾਲੇ ਹਾਂ ਅਸੀਂ। ਇਹ ਸਤਾਰਾਂ ਅਕਤੂਬਰ ਦਾ ਗਿਆ ਹੋਇਆ ਭਾਜੀ ਘਰੋਂ ਤੇ ਉਹਦਾ ਨਾਂ ਹੈਗਾ ਜੇ ਅਰਬ, ਉਹਦਾ ਉਹਨੂੰ ਅਮਰਜੀਤ ਕਹਿੰਦੇ ਜੇ, ਸਕੂਲ ਦਾ ਨਾਂ ਅਮਰਜੀਤ ਜੇ ਉਹਦਾ। ਉਮਰ ਉਹਦੀ ਤੇਰਾਂ ਸਾਲ ਜੇ ਭਾਜੀ। ਜਾਂਦਾ ਹੁੰਦਾ ਸੀ ਭਾਜੀ, ਪਰ ਖੇਡ ਕੇ ਵਾਪਸ ਆ ਜਾਂਦਾ ਹੁੰਦਾ। ਇਹ ਪਹਿਲਾ ਚਾਂਸ ਜਿਹੜਾ ਮੇਰਾ ਬੱਚਾ ਘਰੋਂ ਬਾਹਰ ਗਿਆ ਵਾ। ਹਾਂਜੀ, ਸਾਰਿਆਂ ਨੂੰ ਪੁੱਛਿਆ, ਰਿਸ਼ਤੇਦਾਰ ਵੀ ਖੁਦ ਸਾਡੇ ਨਾਲ ਲੱਭਦੇ ਪਏ ਜੀ। ਯਾਰਾਂ ਦੋਸਤ, ਉਹਦਾ ਯਾਰ ਦੋਸਤ ਹੈ ਹੀ ਨਹੀਂ ਸੀ ਕੋਈ, ਠੀਕ ਹੈ ਨਾ, ਉਹ ਇਕੱਲਾ ਹੀ ਖੇਡਦਾ ਹੁੰਦਾ ਸੀ ਬਸ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਮੇਰਾ ਬੱਚਾ ਜਲਦ ਤੋਂ ਜਲਦ ਲੱਭ ਕੇ ਮੈਨੂੰ ਦਿੱਤਾ ਜਾਵੇ।
ਮੇਰਾ ਨਾਮ ਕੈਪ।